Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਸਪੈਸ਼ਲ ਐਡੀਸ਼ਨ ਆਫ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। 137 ਕਰੋੜ ਦੇ ਅਮਰੂਦ ਬਾਗ ਸਕੈਂਡਲ 'ਚ ਲਾਭਕਾਰੀਆਂ ਤੇ ਅੱਜ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮਾਂ ਨੇ ਰੇਡ ਕੀਤੀ। ਹੁਣ ਖਬਰ ਵਿਸਤਾਰ 'ਚ। ਐਨਫੋਰਸਮੈਂਟ ਡਾਇਰੈਕਟੋਰੇਟ ਨੇ ਅੱਜ ਪੰਜਾਬ ਦੇ 76 ਟਿਕਾਣਿਆਂ ਤੇ ਰੇਡ ਕੀਤੀ, ਜਿੱਥੇ ਅਮਰੂਦ ਬਾਗ ਸਕੈਂਡਲ ਦੇ ਲਾਭਕਾਰੀ ਰਹਿੰਦੇ ਸੀ। ਇਹਨਾਂ 'ਚ ਸ਼ਾਮਲ ਨੇ ਦੋ IAS ਅਧਿਕਾਰੀ ਵਰੁਣ ਰਜੂਮ ਅਤੇ ਰਜੇਸ਼ ਧੀਮਾਨ। ਰਜੇਸ਼ ਧੀਮਾਨ DC Firozpur ਲੱਗੇ ਹੋਏ ਨੇ ਤੇ ਵਰੁਣ ਰਜੂਮ ਲੱਗੇ ਹੋਏ ਨੇ ਜੀ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਕਮਿਸ਼ਨਰ। ਉਹਨਾਂ ਦੇ ਜਲੰਧਰ ਵਾਲੇ ਟਿਕਾਣੇ ਤੇ ਰੇਡ ਹੋਈ, ਕੁੱਲ 76 ਟਿਕਾਣੇ ਤੇ ਰੇਡ ਹੋਈ। ਮੋਹਾਲੀ ਦੇ 7 ਫੇਜ਼ 'ਚ ਰਹਿੰਦੀ ਗੁਰਜੀਤ ਕੌਰ ਦੇ ਘਰੇ ਰੇਡ ਹੋਈ, ਬਠਿੰਡੇ ਰੇਡ ਹੋਈ ਤੇ ਹੋਰ ਕਈ ਸ਼ਹਿਰਾਂ 'ਚ ਰੇਡ ਹੋਈ, ਜਿੱਥੇ ਇਹ ਠੱਗ ਲਾਭਕਾਰੀ ਰਹਿੰਦੇ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਹੋ ਸਕਦਾ ਹੈ ਸ਼ਾਮ ਤੱਕ ਕਈ ਅਧਿਕਾਰੀਆਂ ਦੀਆਂ ਗ੍ਰਿਫਤਾਰੀਆਂ ਹੋ ਜਾਣ। ਇਸ ਸਕੈਂਡਲ ਦੇ ਵਿੱਚ ਸਰਕਾਰੀ ਮੁਲਾਜ਼ਮ Jaspreet Singh horticulture department, Vishali horticulture department, ਪਟਵਾਰੀ ਬਚਿੱਤਰ ਸਿੰਘ ਰੈਵਨਿਊ ਡਿਪਾਰਟਮੈਂਟ ਤੇ ਫਿਰ ਦੋ IAS ਅਧਿਕਾਰੀ ਸ਼ਾਮਲ ਸੀ। IAS ਅਧਿਕਾਰੀ ਡਾਇਰੈਕਟਲੀ ਖੁਦ ਭਾਵੇਂ ਆਪ ਸ਼ਾਮਲ ਨਹੀਂ ਸੀ, ਉਹਨਾਂ ਦੀਆਂ ਧਰਮ ਪਤਨੀਆਂ ਜਸਮੀਨ ਕੌਰ ਤੇ ਸਿਮਰਨਪ੍ਰੀਤ ਕੌਰ ਇਸ ਦੇ ਵਿੱਚ ਲਾਭਕਾਰੀ ਸਾਬਤ ਹੋਈਆਂ, ਪਰ ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋਈਆਂ, ਨਾ ਹੀ ਉਹਨਾਂ ਤੋਂ ਕੋਈ ਪੁੱਛ ਗਿੱਛ ਵਿਜੀਲੈਂਸ ਬਿਊਰੋ ਨੇ ਕੀਤੀ। ਵਿਜੀਲੈਂਸ ਬਿਊਰੋ ਨੇ ਇਹ ਪਰਚਾ 2022 ਚ ਦਰਜ ਕੀਤਾ। ਉਦੋਂ ਬਾਅਦ 33 ਇਹਦੇ ਵਿੱਚ ਦੋਸ਼ੀ ਬਣਾਏ ਆ, ਜਿਨ੍ਹਾਂ ਦੇ ਵਿਰੁੱਧ ਚਲਾਨ ਪੇਸ਼ ਕੀਤਾ ਗਿਆ। 21 ਗ੍ਰਿਫਤਾਰੀਆਂ ਹੋ ਚੁੱਕੀਆਂ, ਕਰੀਬ 100 ਦੇ ਲੋਕ ਇਹਦੇ ਵਿੱਚ ਲਾਭਕਾਰੀ ਨੇ। ਅਮਰੂਦ ਸਕੈਂਡਲ ਦੇ ਮੁੱਖ ਤੌਰ ਤੇ ਚਾਰ ਮਾਸਟਰਮਾਈਂਡ ਗਿਣੇ ਗਏ। ਪਹਿਲੇ ਨੰਬਰ ਤੇ ਭੁਪਿੰਦਰ ਸਿੰਘ, ਜਿਹੜਾ ਕਿ ਬਾਕਰਪੁਰ ਪਿੰਡ ਦਾ ਹੀ ਹੈ, ਵਿਕਾਸ ਭੰਡਾਰੀ, ਵਿਸ਼ਾਲ ਭੰਡਾਰੀ ਅਤੇ ਮੁਕੇਸ਼ ਜਿੰਦਲ। ਇਹਨਾਂ ਚੋਂ ਕੁਝ ਵਿਅਕਤੀ LOI scam ਦੇ ਵਿੱਚ ਵੀ ਸ਼ਾਮਲ ਦੱਸੇ ਜਾ ਰਹੇ ਨੇ।
LOI ਦਾ ਮਤਲਬ ਹੈ ਜੀ ਲੈਟਰ ਆਫ ਇੰਟੈਂਟ। ਜਦੋਂ ਇਸ ਸਕੀਮ ਦੇ ਵਿੱਚ, ਯਾਨੀ ਕਿ ਇਹ ਜਿਹੜਾ ਸਕੈਂਡਲ ਹੋਇਆ, ਇਹ ਐਰੋਟ੍ਰੋਪੋਲਿਸ ਇੱਕ ਪ੍ਰੋਜੈਕਟ ਮੋਹਾਲੀ ਦੇ ਵਿੱਚ ਲਿਆਂਦਾ ਗਿਆ, ਜਿਹਦੇ ਵਾਸਤੇ ਜ਼ਮੀਨ ਐਕਵਾਇਰ ਹੋਈ। ਉਸ ਦੇ ਲਈ ਇਹ ਫਿਰ ਜਿਹੜੇ ਲੋਕ ਨੇ ਸਰਗਰਮ ਹੋ ਗਏ। ਇਹ ਪ੍ਰੋਜੈਕਟ 2010-11 ਤੋਂ ਪਲਾਨ ਹੁੰਦਾ ਹੁੰਦਾ 2018 'ਚ ਜ਼ਮੀਨ ਐਕਵਾਇਰ ਹੋਈ। ਇਹ ਪ੍ਰੋਜੈਕਟ ਜਿਹੜਾ ਹੈਗਾ ਸੀ ਐਰੋਟ੍ਰੋਪੋਲਿਸ ਲੈਂਡ ਪੂਲਿੰਗ ਸਕੀਮ ਤਹਿਤ ਲਾਗੂ ਕੀਤਾ ਗਿਆ, ਪਰ ਜਿਹੜੇ ਠੱਗ ਲਾਭਕਾਰੀ ਨੇ ਇਹਨਾਂ ਨੂੰ 2016 'ਚ ਪਤਾ ਲੱਗ ਗਿਆ ਕਿ ਜ਼ਮੀਨ ਐਕਵਾਇਰ ਹੋ ਰਹੀ ਆ, ਤਾਂ ਇਹਨਾਂ ਨੇ ਬਾਕਰਪੁਰ ਪਿੰਡ ਦੇ ਵਿੱਚ ਜ਼ਮੀਨ ਖਰੀਦ ਲਈ ਜਾਂ ਫਿਰ ਲੀਜ਼ ਤੇ ਲੈ ਲਈ। ਲੀਜ਼ ਡੀਡ ਦੇ ਵਿੱਚ ਲਿਖਾਇਆ ਗਿਆ ਕਿ ਜੇ ਜ਼ਮੀਨ ਐਕਵਾਇਰ ਹੁੰਦੀ ਹੈ ਤੇ ਇਹਦੇ ਉੱਤੇ ਲੱਗਿਆ ਬਾਗ ਜਿਹੜਾ ਉਹਦਾ ਮੁਆਵਜ਼ਾ ਹੈ ਉਹ ਸਾਨੂੰ ਮਿਲੇਗਾ। ਦਿਲਚਸਪ ਗੱਲ ਇਹ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਮੁਤਾਬਕ ਇੱਕ ਕਿੱਲੇ ਤੇ 132 ਬੂਟੇ ਅਮਰੂਦਾਂ ਦੇ ਲਾਏ ਜਾ ਸਕਦੇ ਹੈ, ਪਰ ਇਹਨਾਂ ਠੱਗ ਲਾਭਕਾਰੀਆਂ ਨੇ 2000 ਤੋਂ 2500 ਬੂਟਾ ਪ੍ਰਤੀ ਏਕੜ ਲਾਇਆ ਤੇ ਹਰ ਬੂਟੇ ਦੇ ਮੁਤਾਬਕ ਕੰਪਨਸੇਸ਼ਨ ਹਾਰਟੀਕਲਚਰ ਵਿਭਾਗ ਨੇ ਦਿੱਤੀ। ਉਹਨਾਂ ਦੀ ਜਿਹੜੀ ਉਮਰ ਹੈ ਬੂਟਿਆਂ ਦੀ ਜ਼ਿਆਦਾ ਵਿਖਾਈ ਗਈ ਤੇ ਜਿਹੜਾ ਪਟਵਾਰੀ ਬਚਿੱਤਰ ਸਿੰਘ, ਜਿਹਦਾ ਨਾਮ ਉਜਾਗਰ ਹੋਇਆ, ਉਸ ਨੇ ਰੈਵਨਿਊ ਰਿਕਾਰਡ ਦੇ ਵਿੱਚ ਇਸ ਕਿਸਮ ਦੇ ਅੰਦਰਾਜ ਕੀਤੇ, ਜਿੱਥੋਂ ਪਤਾ ਲੱਗਿਆ ਕਿ ਇਹ ਬਾਗ 2016 ਤੋਂ ਲਾਏ ਗਏ ਹੈ। ਇੱਥੇ ਦੱਸਦੇ ਚੱਲੀਏ ਕਿ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਗਈ ਕਾਰਵਾਈ ਤੇ ਵੀ ਸਵਾਲ ਖੜੇ ਕੀਤੇ ਗਏ। ਪੰਜਾਬ ਅਗੇਂਸਟ ਕਰਪਸ਼ਨ ਦੇ ਪ੍ਰਧਾਨ ਸਤਨਾਮ ਦੌ ਨੇ ਦੋਸ਼ ਲਾਇਆ ਕਿ ਕੁਝ ਵਿਅਕਤੀ ਵਿਜੀਲੈਂਸ ਬਿਊਰੋ ਨੇ ਫੜੇ ਤੇ ਫਿਰ ਛੱਡ ਦਿੱਤੇ। ਇਹਨਾਂ ਦੇ ਨਾਮ ਨੇ ਜੀ ਜਗਤਾਰ ਸਿੰਘ ਸਰਪੰਚ, ਪਵਿੱਤਰ ਸਿੰਘ ਨੰਬਰਦਾਰ, ਅਵਤਾਰ ਸਿੰਘ ਅਤੇ ਜਤਿੰਦਰ ਸਿੰਘ। ਇਸ ਦੇ ਬਾਰੇ ਕੋਈ ਸਪਸ਼ਟੀਕਰਨ ਹੁਣ ਤੱਕ ਵਿਜੀਲੈਂਸ ਬਿਊਰੋ ਵੱਲੋਂ ਨਹੀਂ ਆਇਆ। ਇਸ ਸਬੰਧ ਦੇ ਵਿੱਚ ਅਸੀਂ ਜਿਹੜਾ ਐਪੀਸੋਡ ਕੀਤਾ, ਉਹ ਤੁਹਾਨੂੰ ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਉਹਦਾ ਥੰਬਨੇਲ ਸਕਰੀਨ ਤੇ ਵਿਖਾ ਦੇਵੇ। ਇੱਕ ਦਿਲਚਸਪ ਗੱਲ ਹੋਰ ਦੱਸਦਾ ਚੱਲਾਂ, ਅਦਾਲਤਾਂ ਵਿੱਚ ਜਦੋਂ ਜ਼ਮਾਨਤਾਂ ਲਈ ਦਰਖਾਸਤਾਂ ਪਾਈਆਂ ਗਈਆਂ ਇਹਨਾਂ ਗ੍ਰਿਫਤਾਰ ਵਿਅਕਤੀਆਂ ਵੱਲੋਂ, ਤਾਂ ਜੱਜ ਸਾਹਿਬਾਨ ਨੇ ਕਿਹਾ ਕਿ ਤੁਹਾਡੇ ਤੇ ਲੱਗਦਾ ਇਲਜ਼ਾਮ ਜਿੰਨੇ ਰੁਪਈਆਂ ਦਾ ਹੈਗਾ, ਤੁਸੀਂ ਪਹਿਲਾਂ ਉਹ ਰੁਪਈਏ ਜਮ੍ਹਾਂ ਕਰਾਓ ਖਜ਼ਾਨੇ 'ਚ, ਫੇਰ ਜ਼ਮਾਨਤ ਦਿੱਤੀ ਜਾਏਗੀ। ਇਸ ਪਾਲਿਸੀ ਤੇ ਵੀ ਬੜਾ ਚਰਚਾ ਹੋਈ, ਵਿਰੋਧ ਹੋਇਆ, ਡਿਬੇਟ ਹੋਈ ਕਿ ਕੀ ਜ਼ਮਾਨਤ ਦਾ ਹੱਕਦਾਰ ਬੰਦਾ ਉਸ ਤੋਂ ਬਾਅਦ ਹੋ ਜਾਂਦਾ ਹੈ ਜਦੋਂ ਪੈਸੇ ਮੋੜ ਦਿੰਦਾ? ਇਸ ਕਿਸਮ ਨਾਲ ਤਾਂ ਹਰ ਚੋਰ ਕਹੇਗਾ ਮੈਨੂੰ ਫੜੋ ਨਾ ਤੇ ਤੁਸੀਂ ਪੈਸੇ ਵਾਪਸ ਲੈ ਲਓ। ਇਸ ਪਾਲਿਸੀ ਦੀ ਨਿੰਦਿਆ ਕਾਫੀ ਖੇਮਿਆਂ ਦੇ ਵਿੱਚ ਹੋਈ। IAS ਅਧਿਕਾਰੀਆਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਅਸੀਂ ਪੈਸੇ ਮੋੜ ਦਿੰਦੇ ਹਾਂ, ਸਾਡੇ ਵਿਰੁੱਧ ਕਾਰਵਾਈ ਨਾ ਕੀਤੀ ਜਾਏ। ਖੈਰ, ਉਸ ਤੋਂ ਪਹਿਲਾਂ ਹੀ IAS officers ਦੀ ਜਿਹੜੀ ਐਸੋਸੀਏਸ਼ਨ ਹੈ ਪੰਜਾਬ ਦੀ, ਉਹਨਾਂ ਨੇ ਇੰਨਾ ਪ੍ਰੈਸ਼ਰ ਪਾਇਆ ਕਿ ਵਿਜੀਲੈਂਸ ਬਿਊਰੋ ਇਹਨਾਂ ਅਧਿਕਾਰੀਆਂ ਦੇ ਵਿਰੁੱਧ ਕੰਮ ਕਰ ਨਹੀਂ ਸਕੀ। ਤੇ ਇਹ ਕੋਈ ਪਹਿਲੀ ਵਾਰ ਨਹੀਂ ਕਿ IAS ਅਧਿਕਾਰੀਆਂ ਨਾਲ ਜੁੜੇ ਮਾਮਲੇ ਦਬ ਜਾਂਦੇ ਆ। ਤੇ ਇਸ ਤੋਂ ਪਹਿਲਾਂ PSIEC scam ਦੇ ਵਿੱਚ ਇੱਕ IAS officer, ਉਸ ਵਕਤ ਦੀ MD Neelima ਵਿਰੁੱਧ ਵੀ ਪਰਚਾ ਵਿਜੀਲੈਂਸ ਬਿਊਰੋ ਨੇ ਦਰਜ ਤਾਂ ਕੀਤਾ, ਪਰ ਉਸ ਦੀ ਨਾ ਗ੍ਰਿਫਤਾਰੀ ਹੋਈ, ਨਾ ਉਹ ਤੋਂ ਕੋਈ ਸਵਾਲ ਜਾਂ ਪੁੱਛਿਆ ਗਿਆ, ਯਾਨੀ ਕਿ ਉਹਦੀ ਸਮਨਿੰਗ ਵੀ ਨਹੀਂ ਕੀਤੀ ਗਈ। ਇਸੇ ਤਰ੍ਹਾਂ ਇੱਕ IPS officer ਜਿਹਦੇ ਵਿਰੁੱਧ ਵਿਜੀਲੈਂਸ ਬਿਊਰੋ ਨੇ ਚਲਾਨ ਦਿੱਤਾ, ਜਿਹਦਾ ਨਾਂ ਇੰਦਰਬੀਰ ਸਿੰਘ ਹੈ, ਉਹਦੀ ਨਾ ਗ੍ਰਿਫਤਾਰੀ ਹੋਈ, ਨਾ ਸਵਾਲ ਜਵਾਬ ਪੁੱਛਿਆ ਗਿਆ, ਯਾਨੀ ਕਿ ਉਹ ਹਜੇ ਵੀ ਨੌਕਰੀ ਤੇ ਕਾਇਮ ਹੈ। ਪੰਜਾਬ ਸਰਕਾਰ ਨੇ ਉਹਨੂੰ ਸਸਪੈਂਡ ਵੀ ਨਹੀਂ ਕੀਤਾ ਕਿਉਂਕਿ IPS lobby ਉਹਦੇ ਪਿੱਛੇ ਖੜੀ ਆ। ਇਸੇ ਤਰ੍ਹਾਂ ਜਿਹੜਾ ਕਾਰਵਾਈ ਆ ਉਹ ਹੁੰਦੀ ਆ ਆਮ ਸਧਾਰਨ ਲੋਕਾਂ ਤੇ, ਜਿਨ੍ਹਾਂ ਦੀ ਕੋਈ ਵਾਹ ਨਹੀਂ ਜਾਂਦੀ, ਜਿਨ੍ਹਾਂ ਦਾ ਕੋਈ ਪ੍ਰੈਸ਼ਰ ਗਰੁੱਪ ਨਹੀਂ ਹੁੰਦਾ। ਇਸ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਕਿ ਕੀ ਉਹ ਦਬਾਅ ਹੇਠ ਆ ਕੇ ਹੀ ਉਸ ਦੀ ਸਰਕਾਰ ਕੰਮ ਕਰਦੀ ਹੈ ਜਾਂ ਨਿਰਪੱਖ ਹੋ ਕੇ ਮੈਰਿਟ ਦੇ ਆਧਾਰ ਤੇ ਕਾਰਵਾਈ ਕਰਦੀ ਹੈ। ਖਬਰ ਦਾ ਇੱਥੇ ਹੁੰਦਾ ਜੀ ਅੰਤ। ਮੈਨੂੰ rajindertaggar ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।